ਜੋ ਪਿੰਡ ਆਹਲੀ ਕਲਾਂ ਜੋ ਬੰਨ੍ਹ ਬੰਨ੍ਹਣ ਦੀ ਸੇਵਾ ਚੱਲਦੀ ਸੀ, ਉੱਥੇ ਅੱਜ ਇੱਕ ਵੀਰ ਜਿਹੜੇ ਉਹ ਜੇਸੀਬੀਆਂ ਕਿਰਾਏ ਤੇ ਲੱਗੀ, ਉਹਨਾਂ ਵਿੱਚੋਂ ਇੱਕ ਟਰੈਕਟਰ ਜਿਹੜਾ ਪਲਟ ਗਿਆ ਸੀ। ਜਾਨੀ ਨੁਕਸਾਨ ਹੋਣੋਂ ਤਾਂ ਚਲੋ ਵਾਹਿਗੁਰੂ ਕਿਰਪਾ ਕਰ ਗਿਆ, ਬਚਾਅ ਹੋ ਗਿਆ ਸੀ, ਪਰ ਵੀਰ ਦਾ ਟਰੈਕਟਰ ਜਿਹੜਾ ਵਾ ਉਹ ਡੁੱਬ ਗਿਆ। ਹੁਣ ਜੋ ਜੇਸੀਬੀ ਦੀ ਮਦਦ ਨਾਲ ਕੱਢਣ ਲੱਗੇ ਆ ਤੇ ਮਤਲਬ ਬਹੁਤ ਨੁਕਸਾਨ ਹੋਣਾ ਸੀ। ਦੋ ਮੁੰਡੇ ਸੀ ਉੱਪਰ ਬੈਠੇ, ਦੋਵੇਂ ਜਿਹੜੇ ਸੀ ਉਹ ਪਾਣੀ ਦੇ ਵਿੱਚ ਵਿਚਾਰੇ ਡੁੱਬ ਗਏ ਸੀ। ਤੇ ਚਲੋ ਮਹਾਰਾਜ ਕਿਰਪਾ ਕਰ ਗਿਆ ਕਿ ਜਿਹੜਾ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਜਾਨੀ ਨੁਕਸਾਨ ਹੋਣ ਤੋਂ। ਟਰੈਕਟਰ ਤੇ ਚਲੋ ਵਾਹਿਗੁਰੂ ਕਿਰਪਾ ਕਰੂ, ਫਿਰ ਬਣ ਜਾਊਗਾ, ਕੋਈ ਗੱਲ ਨਹੀਂ ਹੈ। ਤੇ ਜਿਹੜਾ ਇਹ ਨੁਕਸਾਨ ਆ, ਜਿਹੜਾ ਵੱਡਾ ਨੁਕਸਾਨ ਸੀ, ਉਹ ਬਚ ਗਿਆ। ਦੋ ਮੁੰਡੇ ਟਰੈਕਟਰ ਉੱਪਰ ਬੈਠੇ ਸੀ, ਦੋਵੇਂ ਪਾਣੀ ਦੇ ਵਿੱਚ ਜਿਹੜੇ ਡੁੱਬ ਗਏ। ਇੱਕ ਦਾ ਵਿਚਾਰੇ ਦਾ ਜ਼ਿਆਦਾ ਹੀ ਜਿੱਦਾਂ ਮੂੰਹ ਦੇ ਵਿੱਚ ਗਾਰਾ ਗੁਰਾ ਵੀ ਪੈ ਗਿਆ ਸੀ ਤੇ ਉਹਨੂੰ ਲੈ ਕੇ ਗਏ ਆ ਤਾਂ ਸ਼ਹਿਰ ਹੈ ਠੀਕ ਠਾਕ ਆ ਵੈਸੇ, ਮੋਟਰਸਾਈਕਲ ਦੇ ਮਗਰ ਆਪ ਬਹਿ ਕੇ ਗਿਆ ਵਾ, ਚਲੋ ਬਚਾਅ ਹੋ ਗਿਆ ਵਾ। ਫਿਰ ਵੀ ਚਲੋ ਆਪਣਾ ਫਰਜ਼ ਬਣਦਾ ਸੀ ਇੱਕ ਵਾਰੀ ਜ਼ਰੂਰ ਦਿਖਾਇਆ ਜਾਵੇ। ਤੇ ਹੁਣ ਟਰੈਕਟਰ ਜਿਹੜਾ ਵਾ ਆਪਾਂ ਸਿੱਧਾ ਜਿਹੜਾ ਵਾ ਕਰਾ ਲਿਆ। ਉਹ ਵੇਖੋ ਜਿੱਦਾਂ ਚੱਪਲ ਵਿਚਾਰੇ ਦੀ ਹਜੇ ਵੀ ਵਿੱਚ ਹੀ ਤੈਰਨ ਡਈ ਆ ਤੇ ਮੁੰਡੇ ਦੀ। ਤੇ ਉਹ ਮੁੰਡੇ ਨੂੰ ਆਪਾਂ ਹੁਣ ਉੱਥੇ ਇੱਕ ਵਾਰੀ ਜਿਹੜਾ ਵਾ ਉਹ ਸੁਲਤਾਨਪੁਰ ਲੈ ਗਏ ਆ ਕਿ ਇਹ ਚੈੱਕਅਪ ਜਿਹੜਾ ਵਿਚਾਰੇ ਦਾ ਕਰਾਇਆ ਜਾਵੇ, ਕੋਈ ਸੱਟ ਫੇਟ ਕਈ ਵਾਰੀ ਨਹੀਂ ਪਤਾ ਲੱਗਦਾ। ਵੈਸੇ ਉਹਦਾ ਠੀਕ ਠਾਕ ਆ, ਉਹਨੂੰ ਮੋਟਰਸਾਈਕਲ ਦੇ ਮਗਰ ਆਪ ਬੈਠ ਕੇ ਹੀ ਗਿਆ ਸੀ ਉਹ। ਤੇ ਇੱਕ ਮੁੰਡਾ ਜਿਹੜਾ ਕਾਲੀ ਸ਼ਰਟ ਵਾਲਾ, ਇਹ ਨਾਲ ਬੈਠਾ ਸੀ। ਚਲੋ ਵਾਹਿਗੁਰੂ ਕਿਰਪਾ ਕਰ ਗਿਆ, ਬਚਾਅ ਹੋ ਗਿਆ। ਹੁਣ ਟਰੈਕਟਰ ਟਰਾਲੀ ਪਹਿਲਾਂ ਖਿੱਚ ਲਈ ਆਪਾਂ, ਟਰੈਕਟਰ ਜਿਹੜਾ ਵਾ ਉਹ ਸਿੱਧਾ ਹੋ ਗਿਆ ਹੁਣ। ਤੇ ਇਹਨੂੰ ਹੁਣ ਜਿਹੜਾ ਵਾ ਬਾਹਰ ਉੱਪਰ ਕੱਢਾਂਗੇ ਜੇਸੀਬੀ ਦੀ ਮਦਦ ਨਾਲ।